ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਏ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੂਹੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 741 ਅਤੇ 42 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ, ਉਹ ਇਹ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਹੇ ਭਾਈ, ਗੁਰੂ ਦੀ ਕਿਰਪਾ ਸਦਕਾ ਮੈਂ ਆਪਣੇ ਮਾਲਕ ਨੂੰ ਸਿਮਰਦਾ, ਮੈਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ। ਕਿਹੜੇ ਦਾ? ਸਗਲ ਘਟਾ ਕਾ ਅੰਤਰਜਾਮੀ, ਜਿਹੜਾ ਪਰਮਾਤਮਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਮੈਂ ਗੁਰੂ ਦੀ ਕਿਰਪਾ ਸਦਕਾ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਦਾ। ਸਾਧ ਸੰਗਤ, ਅੱਜ ਦੇ ਇਸ ਪਾਵਨ ਹੁਕਮਨਾਮੇ ਨੂੰ ਅਗਰ ਮੋਟੇ ਤੌਰ ਤੇ ਦੇਖਿਆ ਜਾਏ ਨਾ, ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅੱਜ ਗੁਰੂ ਦੀ ਮਹਿਮਾ, ਗੁਰੂ ਦੀ ਮਹਾਨਤਾ ਜਿਹੜੀ ਹੈ, ਉਹ ਇਸ ਪਾਵਨ ਸ਼ਬਦ ਦੇ ਅੰਦਰ ਦਰਸਾਈ ਹੈ। ਵੈਸੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵੇਖਿਓ, ਮੇਰੇ ਸਤਿਗੁਰ ਕਹਿਣ ਲੱਗੇ, ਅਗਰ ਤੂੰ ਕਿਸੇ ਵੀ ਮੁਕਾਮ ਨੂੰ ਹਾਸਲ ਕਰਨਾ ਤਾਂ ਤੈਨੂੰ ਗੁਰੂ ਦੀ ਲੋੜ ਪਏਗੀ। ਸੰਸਾਰ ਤੇ ਝਾਤ ਮਾਰ ਕੇ ਦੇਖਿਓ, ਆਪਾਂ ਕੋਈ ਵੀ ਕੰਮ ਸਿੱਖਣਾ ਹੋਵੇ ਤੇ ਉਸ ਕੰਮ ਦੇ ਜਾਣਕਾਰ ਕੋਲ ਆਪਾਂ ਜਾਂਦੇ ਹਾਂ। ਮਿਸਾਲ ਦੇ ਤੌਰ ਤੇ ਜੇ ਦੁਨਿਆਵੀ ਵਿੱਦਿਆ ਆਪਾਂ ਸਿੱਖਣੀ ਹੈ, ਸਾਨੂੰ ਸਕੂਲ ਜਾਣਾ ਪਏਗਾ, ਟੀਚਰ ਨਾਲ ਸਾਡਾ ਵਾਸਤਾ ਪਵੇਗਾ, ਤਾਂ ਹੀ ਸਾਨੂੰ ਦੁਨਿਆਵੀ ਐਜੂਕੇਸ਼ਨ ਜਿਹੜੀ ਆ ਉਹ ਪ੍ਰਾਪਤ ਹੋਵੇਗੀ। ਮਹਾਰਾਜ ਕਹਿੰਦੇ, ਜੇ ਆਤਮਿਕ ਤੌਰ ਤੇ ਤਰੱਕੀ ਕਰਨੀ ਹੈ, ਉਸ ਪਰਮਾਤਮਾ ਨੂੰ ਮਿਲਣਾ, ਤਾਂ ਵੀ ਤੈਨੂੰ ਗੁਰੂ ਨੂੰ ਮਿਲਣਾ ਪਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਾਰੰਭਤਾ ਇਸੇ ਗੱਲ ਤੋਂ ਕੀਤੀ ਸਤਿਗੁਰਾਂ ਨੇ, ਇੱਕ ਓੰਕਾਰ ਤੋਂ ਲੈ ਕੇ ਸੈਭੰ ਤੱਕ ਉਸ ਪਰਮਾਤਮਾ ਦੇ ਮਹਾਨ ਗੁਣਾਂ ਦਾ ਜ਼ਿਕਰ ਕਰਕੇ ਤੇ ਨਾਲ ਹੀ ਕਹਿ ਦਿੱਤਾ, ਜੇ ਐਸੇ ਪਰਮਾਤਮਾ ਨੂੰ ਮਿਲਣਾ ਹੈ ਤਾਂ ਤੈਨੂੰ ਗੁਰੂ ਦੀ ਕਿਰਪਾ ਦਾ ਪਾਤਰ ਬਣਨਾ ਪਏਗਾ, ਗੁਰ ਪ੍ਰਸਾਦ। ਸੁਖਮਨੀ ਸਾਹਿਬ ਦੀ ਆਪਾਂ ਰੋਜ਼ ਪਾਵਨ ਬਾਣੀ ਪੜ੍ਹਦੇ ਹਾਂ। ਸਤਿਗੁਰਾਂ ਨੇ ਇਤਨੀ ਲੰਬੇਰੀ ਬਾਣੀ ਦੀ ਆਰੰਭਤਾ ਇਸ ਗੱਲ ਤੋਂ ਕੀਤੀ, ਆਦਿ ਗੁਰੇ ਨਮଃ, ਜੁਗਾਦਿ ਗੁਰੇ ਨਮଃ, ਸਤਿਗੁਰੇ ਨਮଃ, ਸ੍ਰੀ ਗੁਰਦੇਵ ਨਮଃ। ਪਹਿਲਾਂ ਉਸ ਗੁਰੂ ਨੂੰ ਨਮਸਕਾਰ ਕਰਕੇ ਇਸ ਪਾਵਨ ਬਾਣੀ ਦੀ ਆਰੰਭਤਾ ਕੀਤੀ। ਜੇ ਆਸਾ ਕੀ ਵਾਰ ਦੀ ਬਾਣੀ ਨੂੰ ਆਪਾਂ ਪੜ੍ਹ ਕੇ ਵੇਖੀਏ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪਹਿਲਾ ਸ਼ਲੋਕ ਹੀ ਇਹ ਹੈ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮੈਂ ਆਪਣੇ ਗੁਰੂ ਤੋਂ ਸਦਕੇ ਜਾਣਾ, ਜਿਹੜੇ ਗੁਰੂ ਦੀ ਕਿਰਪਾ ਸਦਕਾ ਆਮ ਇਨਸਾਨ ਵੀ ਦੇਵਤੇ ਵਾਂਗ ਜੀਵਨ ਬਣਾ ਕੇ ਤਿਆਰ ਹੋ ਜਾਂਦੇ ਨੇ। ਇਸ ਕਰਕੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਣਾ। ਤੇ ਨਾਲ ਹੀ ਅਗਲਾ ਸ਼ਲੋਕ ਕਿਤੇ ਦੇਖਿਓ, ਗੁਰੂ ਅੰਗਦ ਦੇਵ ਪਾਤਸ਼ਾਹ ਕਹਿਣ ਲੱਗੇ, ਹੇ ਸਤਿਗੁਰੂ, ਮੇਰੇ ਤੋਂ ਵੱਧ ਕੌਣ ਗੁਰੂ ਦੀ ਮਹਿਮਾ ਜਾਣ ਸਕਦਾ?
ਅਗਲਾ ਸ਼ਲੋਕ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਾਲਕਾ, ਭਾਵੇਂ 100 ਚੰਦਰਮਾ ਚੜ੍ਹ ਜੇ, 1000 ਸੂਰਜ ਚੜ੍ਹ ਜੇ, ਜੇ ਗੁਰੂ ਨਾਲ ਸਾਡਾ ਵਾਸਤਾ ਨਹੀਂ ਪਿਆ, ਗੁਰੂ ਨਾਲ ਸਾਡਾ ਮਿਲਾਪ ਨਹੀਂ ਹੋਇਆ, ਤੇ ਅੰਦਰ ਦਾ ਘੁੱਪ ਹਨੇਰਾ ਨਹੀਂ ਖਤਮ ਹੋਣਾ। ਸਾਧ ਸੰਗਤ, ਕੁਦਰਤੀ ਤੌਰ ਤੇ ਅੱਜ ਦਾ ਹੁਕਮਨਾਮਾ ਵੀ ਉਸੇ ਟਾਈਪ ਦਾ ਜੋ ਅੱਜ ਦਾ ਦਿਹਾੜਾ। ਸਾਧ ਸੰਗਤ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਿਵੇਂ ਕਿਵੇਂ ਗੁਰਤਾ ਗੱਦੀ ਤੱਕ ਪਹੁੰਚੇ। ਸਾਧ ਸੰਗਤ, ਜਦੋਂ ਇਹੋ ਜਿਹਾ ਕੋਈ ਦਿਹਾੜਾ ਹੁੰਦਾ ਨਾ, ਤੇ ਇੱਕ ਅਰਦਾਸ ਜ਼ਰੂਰ ਕਰਨੀ ਸਾਧ ਸੰਗਤ। ਅੱਜ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਕਰਨਾ, ਮਾਲਕਾ ਅੱਜ ਦੇ ਦਿਨ ਤੇ ਤੂੰ ਗੁਰੂ ਨਾਨਕ ਨੂੰ ਪ੍ਰਸੰਨ ਕੀਤਾ, ਗੁਰੂ ਨਾਨਕ ਦਾ ਮਨ ਜਿੱਤਿਆ, ਇਸੇ ਕਰਕੇ ਤੂੰ ਗੁਰੂ ਨਾਨਕ ਦੀ ਜਗ੍ਹਾ ਤੇ ਵਿਰਾਜਮਾਨ ਹੋ ਗਿਆ ਨਾ। ਫਿਰ ਕਰ ਕਿਰਪਾ ਮੇਰੇ ਗਰੀਬੜੇ ਦੇ ਹਿਰਦੇ ਦੀ ਸੇਜ ਤੇ ਵੀ ਆ ਕੇ ਬਹਿ ਜਾ। ਜੇ ਅੱਜ ਤੂੰ ਗੁਰਤਾ ਗੱਦੀ ਤੇ ਬੈਠਾ ਸੀ ਤੇ ਉਹ ਕਦੋਂ ਸੁਲੱਖਣੀ ਘੜੀ ਆਵੇਗੀ ਜਦੋਂ ਤੂੰ ਮੇਰੇ ਹਿਰਦੇ ਦੀ ਗੱਦੀ ਤੇ ਬੈਠੇਂਗਾ। ਅਰਦਾਸ ਕਰਿਓ ਸਾਧ ਸੰਗਤ। 2-4 ਮਿੰਟ ਲਗਾਵਾਂ ਕਿਉਂਕਿ ਦਿਹਾੜਾ ਸਾਧ ਸੰਗਤ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਮੱਤੇ ਦੀ ਸਰਾਂ ਵਿਖੇ 1504 ਨੂੰ ਹੁੰਦਾ ਸਾਧ ਸੰਗਤ। ਸਮਾਂ ਆਪਣੀ ਚਾਲੇ ਚੱਲਦਾ ਜਾਂਦਾ ਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ 1532 ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮਿਲਦੇ ਨੇ। ਉਸ ਮੌਕੇ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਉਮਰ 28 ਸਾਲ ਹੈ। ਪਹਿਲਾ ਨਾਮ ਜਿਹੜਾ ਭਾਈ ਲਹਿਣਾ, ਸੰਜੋਗ ਕੀ ਬਣਦਾ, ਵਸੀਲਾ ਕੀ ਬਣਦਾ, ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਇਹ ਮਾਤਾ ਦੇ ਪੁਜਾਰੀ ਸਨ, ਭੇਟਾਵਾਂ ਗਾਉਂਦੇ ਸਨ, ਜਗਰਾਤੇ ਕਰਦੇ ਸਨ ਤੇ ਖਡੂਰ ਸਾਹਿਬ ਦੀ ਧਰਤੀ ਤੇ ਰਾਤ ਦਾ ਜਗਰਾਤਾ ਸੀ ਪੂਰੀ ਰਾਤ ਦਾ। ਸਵੇਰੇ ਅੰਦਾਜ਼ਨ 4-5 ਵਜੇ ਦਾ ਸਮਾਂ ਹੋਵੇਗਾ ਤੇ ਜੰਗਲ ਪਾਣੀ ਵਾਸਤੇ ਜਾ ਰਹੇ ਸਨ। ਉਸ ਮੌਕੇ ਇਹੋ ਜਿਹਾ ਮਾਹੌਲ ਹੁੰਦਾ ਸੀ। ਇੱਕ ਗਲੀ ਵਿੱਚੋਂ ਗੁਜ਼ਰਦੇ ਪਏ ਨਾ ਤੇ ਇੱਕ ਘਰ ਦੇ ਬਾਹਰ ਦਰਵਾਜ਼ੇ ਕੋਲ ਪੁੱਜੇ ਤੇ ਇੱਕ ਕੰਨਾਂ 'ਚ ਆਵਾਜ਼ ਪਈ, ਪੈਰ ਅੱਗੇ ਨਹੀਂ ਪੁੱਟਿਆ ਗਿਆ। ਜਦੋਂ ਉਹ ਬਾਣੀ ਦਾ ਸ਼ਬਦ ਪੜ੍ਹਿਆ ਸੀ ਭਾਈ ਜੋਧ, ਤੇ ਕੰਨਾਂ 'ਚ ਆਵਾਜ਼ ਪਈ, ਜਿਤ ਸੇਵੀਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚੇ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇਵੇ ਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਮਾਨੋ ਪੈਰ ਉੱਥੇ ਹੀ ਜਾਮ ਹੋ ਗਏ। ਭਾਈ ਲਹਿਣਾ ਜੀ ਉਸ ਦਰਵਾਜ਼ੇ ਥਾਈਂ ਹੁੰਦੇ ਅੰਦਰ ਪਹੁੰਚੇ। ਅੱਗੇ ਭਾਈ ਜੋਧ ਜੀ ਚਾਪੜਾ ਮਾਰ ਕੇ ਆਸਾ ਕੀ ਵਾਰ ਦਾ ਪਾਠ ਕਰ ਰਹੇ ਸਨ। ਯਾਦ ਵਿੱਚ ਰਹੇ ਉਸ ਮੌਕੇ ਜਿਹੜੀ ਆਸਾ ਕੀ ਵਾਰ ਦੀ ਬਾਣੀ ਸੀ ਨਾ, ਕੇਵਲ ਪੌੜੀਆਂ ਦੇ ਰੂਪ 'ਚ ਸੀ।
ਇਹ ਆਸਾ ਕੀ ਵਾਰ ਜੋ ਅੱਜ ਪੜ੍ਹਦੇ ਹਾਂ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮੁਕੰਮਲ ਕੀਤੀ, ਸ਼ਲੋਕ ਦਰਜ ਕਰਕੇ, ਛੰਦ ਦਰਜ ਕਰਕੇ। ਪਹਿਲੇ ਸਿਰਫ 24 ਪੌੜੀਆਂ ਸਨ ਜੋ ਗੁਰੂ ਨਾਨਕ ਪਾਤਸ਼ਾਹ ਨੇ ਉਚਾਰੀਆਂ ਸਨ। ਭਾਈ ਜੋਧ ਜੀ ਉਹ 24 ਪੌੜੀਆਂ ਦਾ ਪਾਠ ਕਰਦੇ ਪਏ ਨੇ, 21ਵੀਂ ਪੌੜੀ ਤੇ ਪਹੁੰਚੇ ਸਨ। ਭਾਈ ਲਹਿਣਾ ਅੰਦਰ ਜਾ ਕੇ ਬਹਿ ਗਏ। ਆਖਿਆ, ਪਾਠ ਦੀ ਸੰਪੂਰਨਤਾ ਹੋਈ, ਸੱਜਣਾ ਇਹ ਕੀ ਪੜ੍ਹਦਾ? ਭਾਈ ਜੋਧ ਕਹਿੰਦਾ, ਮੇਰੇ ਗੁਰੂ ਨਾਨਕ ਦੀ ਕਲਾਮ ਹੈ, ਮੇਰੇ ਗੁਰੂ ਨਾਨਕ ਦੀ ਬਾਣੀ ਹੈ। ਕਹਿਣ ਲੱਗੇ, ਜਿਸ ਦੀ ਬਾਣੀ ਨੇ ਇੰਨੀ ਖਿੱਚ ਪਾਈ ਉਹਦਾ ਦੀਦਾਰ ਹੋ ਸਕਦਾ? ਕਹਿਣ ਲੱਗੇ, ਹਾਂ, ਤੂੰ ਭਾਵਨਾ ਬਣਾ, ਜ਼ਰੂਰ ਵਸੀਲਾ ਬਣ ਜਾਏਗਾ। ਤੁਸੀਂ ਦੇਖਿਓ, ਭਾਈ ਜੋਧ ਨੇ ਰਸਤਾ ਜ਼ਰੂਰ ਦੱਸ ਦਿੱਤਾ, ਲੇਕਿਨ ਆਪ ਨਾਲ ਨਹੀਂ ਗਿਆ। ਉਹਦਾ ਕਾਰਨ ਸੀ, ਅਗਰ ਸੱਚੀ ਮੁੱਚੀ ਇਹਦੇ ਅੰਦਰ ਤਾਂਘ ਪੈਦਾ ਹੋਈ ਹੈ ਤੇ ਜ਼ਰੂਰ ਗੁਰੂ ਨਾਲ ਮਿਲਾਪ ਹੋਵੇਗਾ। ਸੱਚਮੁੱਚ ਫਿਰ ਭਾਈ ਲਹਿਣਾ ਇੱਕ ਵਾਰ ਦੇਵੀ ਮਾਤਾ ਦੀ ਯਾਤਰਾ ਜਾ ਰਹੇ ਸਨ। ਰਸਤੇ 'ਚ ਖਿਆਲ ਆਇਆ, ਜਿਸ ਗੁਰੂ ਦੀ ਬਾਣੀ ਸੁਣ ਕੇ ਇਤਨੀ ਖਿੱਚ ਪਈ ਸੀ ਉਹਦਾ ਦੀਦਾਰ ਹੀ ਕਰ ਜਾਵਾਂ, ਲੰਬੀ ਸਾਖੀ ਸਾਸਨ। ਘੋੜੀ ਤੇ ਸਵਾਰ ਹੈ, ਜਥੇ ਨੂੰ ਭੇਜ ਦਿੱਤਾ ਦੇਵੀ ਮਾਤਾ ਦੇ ਦਰਸ਼ਨ ਕਰਨ ਵਾਸਤੇ। ਕਹਿੰਦੇ, ਅੱਜ ਮੈਂ ਕਿਸੇ ਹੋਰ ਨੂੰ ਮਿਲਣਾ। ਚਲਦੇ ਪਏ ਨਾ, ਪੁਰਾਣਾ ਸਮਾਂ ਸਾਧ ਸੰਗਤ, ਕੱਚੇ ਪਏ ਸਨ, ਕੱਚੇ ਰਸਤੇ, ਘੋੜੀ ਤੇ ਸਵਾਰ ਹੋ ਕੇ ਤੁਰਦੇ ਜਾਂਦੇ ਪਏ, ਸੋਚਦੇ ਕਿ ਕਿਹੋ ਜਿਹਾ ਗੁਰੂ ਹੋਵੇਗਾ, ਤਖਤ ਤੇ ਬੈਠਾ ਹੋਵੇਗਾ, ਮੈਂ ਕਿਵੇਂ ਗੁਰੂ ਦਾ ਦਰਸ਼ਨ ਕਰਾਂਗਾ। ਅੰਦਰ ਹੀ ਅੰਦਰ ਸੋਚਦਾ ਜਾ ਰਿਹਾ ਸੁਰਤੀ ਵਿੱਚ। ਅੱਗੇ ਕੱਚਾ ਪਿਆ ਹੈ, ਕੱਚਾ ਰਸਤਾ ਹੈ, ਉਹਦੇ ਬੰਨੇ ਤੇ ਇੱਕ ਬਜ਼ੁਰਗ ਘਾਹ ਵੱਢਦਾ ਪਿਆ ਸਾਸਕ। ਭਾਈ ਲਹਿਣਾ ਜੀ ਕਹਿੰਦਾ ਹੈ, ਬਜ਼ੁਰਗੋ, ਮੈਂ ਸੁਣਿਆ ਇੱਥੇ ਗੁਰੂ ਨਾਨਕ ਦੀ ਧਰਮਸਾਲ ਹੈ, ਤੁਸੀਂ ਜਾਣਦੇ ਹੋ, ਬੜੀ ਵਾਰ ਤੁਸੀਂ ਸਾਖੀ ਸਰਵਣ ਕੀਤੀ ਹੋਵੇਗੀ, ਪਰ ਮੇਰੀ ਇੱਕ ਭਾਵਨਾ, ਜਿੰਨੀ ਵਾਰ ਤੁਸੀਂ ਸਾਖੀ ਸਰਵਣ ਕਰੋਗੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ ਸੀਨ ਜ਼ਰੂਰ ਆਏਗਾ। ਉਹ ਸੁਰਤੀ ਵਿੱਚ ਇੱਕ ਪੂਰੀ ਦੀ ਪੂਰੀ ਇੱਕ ਸਟੋਰੀ ਬਣਦੀ ਜਾਏਗੀ ਤੇ ਸੁਰਤੀ ਪਵਿੱਤਰ ਹੋ ਜਾਏਗੀ। ਸਾਸਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਹਾਂ ਪੁਰਖਾ, ਮੈਂ ਜਾਣਨਾ ਇੱਥੇ ਗੁਰੂ ਨਾਨਕ ਦੀ ਧਰਮਸਾਲ ਹੈ, ਪਰ ਮੈਂ ਇੱਕ ਸਵਾਲ ਪੁੱਛਦਾ, ਕੇਵਲ ਉਹਦਾ ਪਤਾ ਪੁੱਛਣਾ ਚਾਹੁੰਦਾ ਜਾਂ ਜਾਣਾ ਵੀ ਚਾਹੁੰਦਾ? ਜੇ ਕੇਵਲ ਪਤਾ ਪੁੱਛਣਾ ਤੇ ਮੈਂ ਇੱਥੇ ਖਲੋ ਕੇ ਤੈਨੂੰ ਰਾਹ ਦੱਸ ਦਿਆਂਗਾ, ਪਰ ਜੇ ਤੂੰ ਸੱਚਮੁੱਚ ਜਾਣਾ ਚਾਹੁੰਦਾ ਤੇ ਤੈਨੂੰ ਨਾਲ ਕਰਕੇ ਲੈ ਕੇ ਜਾਵਾਂਗਾ। ਇਹ ਹੈ ਗੁਰੂ ਨਾਨਕ ਸਾਧ ਸੰਗਤ। ਇਹ ਗੁਰੂ ਨਾਨਕ ਦਾ ਘਰ ਜੇ ਕੋਈ ਆਏ ਤਾਂ ਸਹੀ। ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਾਂ ਭਾਈ ਲਹਿਣਾ ਜੀ ਕਹਿਣ ਲੱਗੇ, ਪੁਰਖੋ, ਮਹਾਂਪੁਰਖੋ, ਮੈਂ ਤੇ ਜਾਣਾ ਚਾਹਨਾ। ਕਹਿੰਦੇ ਚੱਲ ਫਿਰ। ਘੋੜੀ ਦੇ ਲਗਾਮ ਪਕੜੀ, ਅੱਗੇ ਅੱਗੇ ਗੁਰੂ ਨਾਨਕ ਪੈਦਲ ਚੱਲ ਰਿਹਾ ਹੈ। ਭਾਈ ਲਹਿਣਾ ਘੋੜੀ ਤੇ ਸਵਾਰ ਹੈ, ਪਤਾ ਹੀ ਨਹੀਂ ਜਿਸ ਗੁਰੂ ਨੂੰ ਮਿਲਣ ਵਾਸਤੇ ਆਇਆ ਉਹੀ ਮੇਰੇ ਅੱਗੇ ਪੈਦਲ ਚੱਲਦਾ ਪਿਆ। ਕਿਹੋ ਜਿਹਾ ਗੁਰੂ ਨਾਨਕ ਸਾਧ ਸੰਗਤ, ਅੰਦਰ ਆਪਣੇ ਆਪ ਸ਼ਰਧਾ ਬਣਦੀ ਕਿਤੇ ਆਪਾਂ ਜਦੋਂ ਪਿਆਰ ਨਾਲ ਇਤਿਹਾਸ ਪੜ੍ਹੀਏ ਤੇ ਸੁਣੀਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਧਰਮਸਾਲ ਪਹੁੰਚੇ ਤੇ ਕਹਿੰਦੇ, ਪੁਰਖਾ ਜਾ, ਘੋੜੀ ਕਿੱਲੇ ਨਾਲ ਬੰਨ੍ਹ, ਮੂੰਹ ਹੱਥ ਧੋ ਕੇ ਫਰੈਸ਼ ਹੋ ਕੇ ਅੰਦਰ ਆ ਜਾ ਤੇ ਗੁਰੂ ਨਾਨਕ ਦਾ ਦੀਦਾਰ ਕਰ ਲੈ।
ਇੰਨੀ ਦੇਰ ਨੂੰ ਗੁਰੂ ਨਾਨਕ ਪਾਤਸ਼ਾਹ ਜਾ ਕੇ ਤਖਤ ਤੇ ਬਿਰਾਜਮਾਨ ਹੋ ਗਏ। ਭਾਈ ਲਹਿਣਾ ਜਦੋਂ ਅੰਦਰ ਗਿਆ, ਲਾਈਨ ਲੱਗੀ ਸੀ ਸੰਗਤਾਂ ਦੀ ਦਰਸ਼ਨ ਕਰਨ ਵਾਸਤੇ, ਗਰਦਨ ਝੁਕੀ ਹੈ, ਨਿਮਾਣਾ ਜਿਹਾ ਬਣ ਕੇ ਦਰਸ਼ਨ ਕਰਨ ਵਾਸਤੇ ਜਾ ਰਿਹਾ। ਜਦੋਂ ਸਾਹਮਣੇ ਪਹੁੰਚੇ ਤੇ ਦੇਖਿਆ ਸਾਹਮਣੇ ਇਹ ਤਾਂ ਉਹੀ ਹੈ ਜਿਹੜਾ ਬੰਨੇ ਤੇ ਘਾਹ ਪਿਆ ਵੱਢਦਾ ਸੀ, ਇਹ ਆ ਕੇ ਤਖਤ ਤੇ ਬਿਰਾਜਮਾਨ ਹੋ ਗਿਆ। ਚੁਫਾੜ ਡਿੱਗ ਪਿਆ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ, ਘੁੱਟ ਕੇ ਚਰਨ ਪਕੜ ਲਏ, ਰੋ ਰੋ ਕੇ ਅੱਖਾਂ ਦੇ ਨੀਰ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਧੋ ਕੇ ਰੱਖ ਦਿੱਤੇ। ਕਹਿਣ ਲੱਗੇ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਮੈਂ ਆਇਆ ਸਾਂ ਪੁੰਨ ਖੱਟਣ ਵਾਸਤੇ, ਪਰ ਲੱਗਦਾ ਅੱਜ ਪਾਪਾਂ ਦਾ ਭਾਗੀ ਬਣ ਗਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਪੁਰਖਾ ਕੀ ਹੋਇਆ ਜੀ? ਕਹਿਣ ਲੱਗੇ, ਹੋਣਾ ਤੇ ਇਹ ਚਾਹੀਦਾ ਸੀ ਕਿ ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਘੋੜੀ ਤੇ ਸਵਾਰ ਕਰਦਾ, ਆਪ ਲਗਾਮ ਪਕੜ ਕੇ ਪੈਦਲ ਚੱਲ ਕੇ ਆਂਦਾ ਤੇ ਆਨੰਦ ਆ ਜਾਂਦਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਪੁਰਖਾ ਪਹਿਲਾਂ ਆਪਣਾ ਨਾਮ ਦੱਸ, ਤੇਰਾ ਨਾਮ ਕੀ ਹੈ? ਕਹਿੰਦੇ, ਮੇਰਾ ਨਾਮ ਹੈ ਲਹਿਣਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਚਿੰਤਾ ਕਾਹਤੋਂ ਕਰਦਾ ਫਿਰ, ਜਿਹੜੇ ਲੈਣਦਾਰ ਹੁੰਦੇ ਨਾ ਘੋੜੀਆਂ ਤੇ ਸਵਾਰ ਹੋ ਕੇ ਹੀ ਆਉਂਦੇ ਨੇ। ਉਹ ਭਾਈ ਲਹਿਣਿਆ, ਤੂੰ ਲੈਣਾ ਕੁਝ ਸਾਡੇ ਤੋਂ, ਅਸੀਂ ਤੇਰਾ ਦੇਣਾ। ਇਸ ਕਰਕੇ ਦੇਣਹਾਰ ਜਿਹੜੇ ਲੋਕ ਹੁੰਦੇ ਨੇ ਉਹ ਪੈਦਲ ਆਂਦੇ ਹੀ ਫੱਬਦੇ ਨੇ। ਤੇ ਦੂਸਰੀ ਗੱਲ, ਤੂੰ ਕਹਿਣਾ ਕਿ ਮੈਨੂੰ ਅੱਜ ਲਗਾਮ ਪਕੜਾਈ ਘੋੜੀ ਦੀ, ਦੇਖ ਕਿਹੋ ਜਿਹਾ ਵਸੀਲਾ ਬਣਿਆ, ਅੱਜ ਘੋੜੀ ਦੀ ਲਗਾਮ ਪਕੜਾਈ ਤੇਰੀ ਪਹੁੰਚ ਗੁਰੂ ਤੱਕ ਬਣ ਗਈ ਆ, ਅੱਜ ਆਪਣੇ ਮਨ ਦੀ ਲਗਾਮ ਮੈਨੂੰ ਪਕੜਾ ਦੇ, ਤੇਰੀ ਪਹੁੰਚ ਕਰਤਾਰ ਤੱਕ ਬਣ ਜਾਏਗੀ। ਸੱਚਮੁੱਚ ਅਸੀਂ ਮਨ ਦੀਆਂ ਲਗਾਮਾਂ ਨਹੀਂ ਪਕੜਾਉਂਦੇ। ਭਾਈ ਲਹਿਣੇ ਨੇ ਇਹੋ ਜਿਹੀ ਲਗਾਮ ਪਕੜਾਈ, 1532 ਤੋਂ ਲੈ ਕੇ 1539 ਤੱਕ 7 ਸਾਲ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਕੀਤੀ, ਹਰ ਪ੍ਰਕਾਰ ਦਾ ਹੁਕਮ ਮੰਨਿਆ, ਹੁਕਮ ਮੰਨ ਕੇ ਗੁਰੂ ਨਾਨਕ ਦਾ ਮਨ ਜਿੱਤ ਲਿਆ। ਫਿਰ ਸਮਾਂ ਆਇਆ, ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾਨ ਤੋਂ ਪਹਿਲਾਂ ਆਪਣੀ ਜਗ੍ਹਾ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਬਿਰਾਜਮਾਨ ਕੀਤਾ। 1539 ਤੋਂ ਲੈ ਕੇ 1552 ਤੱਕ 13 ਸਾਲ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਈ। ਟੋਟਲ ਉਮਰ ਜਿਹੜੀ ਉਹ 47 ਸਾਲ ਦੀ ਸੀ, ਦੁਨਿਆਵੀ ਉਮਰ ਦੀ ਗੱਲ ਕਰ ਰਿਹਾ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੀ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਆਪ ਜੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਆਓ 2 ਮਿੰਟ ਵਿੱਚ ਸ਼ਬਦ ਦੇ ਅਰਥ ਕਰੀਏ ਜੀ। ਮਹਾਰਾਜ ਕਹਿੰਦੇ, ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਇਹ ਭਾਈ ਗੁਰੂ ਦੀ ਕਿਰਪਾ ਸਦਕਾ ਮੈਂ ਆਪਣੇ ਉਸ ਮਾਲਕ ਦਾ ਸਿਮਰਨ ਕਰਦਾ, ਸਗਲ ਘਟਾ ਕਾ ਅੰਤਰਜਾਮੀ, ਜਿਹੜਾ ਸਾਰੇ ਜੀਵਾਂ ਦੇ ਦਿਲਾਂ ਦੀਆਂ ਜਾਣਨ ਵਾਲਾ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਖੋਲ੍ਹਿਆ। ਸੂਹੀ ਮਹੱਲਾ ਪੰਜਵਾਂ, ਗੁਰ ਆਪਣੇ ਉੱਪਰ ਬਲ ਜਾਈਐ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਬਲਿਹਾਰਨੇ ਜਾਨਾ, ਸਦਕੇ ਜਾਨਾ। ਕਿਉਂ? ਆਠ ਪਹਿਰ ਹਰ ਹਰ ਜਸ ਗਾਈਐ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹੀ ਅੱਠੇ ਪਹਿਰ ਉਸ ਪ੍ਰਭੂ ਪਰਮਾਤਮਾ ਦਾ ਜਸ ਗਾਇਆ ਜਾ ਸਕਦਾ ਹੈ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ, ਉਹਦਾ ਨਾਮ ਜਪਿਆ ਜਾ ਸਕਦਾ ਗੁਰੂ ਦੀ ਕਿਰਪਾ ਸਦਕਾ ਹੀ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ। ਹੇ ਭਾਈ, ਸੱਚਮੁੱਚ ਗੁਰੂ ਦੀ ਕਿਰਪਾ ਸਦਕਾ ਹੀ ਉਸ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਪਿਆਰ ਪੈਂਦਾ। ਸਾਚੀ ਪੂਰਨ ਨਿਰਮਲ ਰੀਤ, ਤੇ ਇਹੀ ਜਿਹੜੀ ਪ੍ਰੀਤ ਹੈ ਨਾ, ਇਹ ਗੁਰੂ ਦਾ ਪਿਆਰ ਹੀ ਅਸਲ ਵਿੱਚ ਅਟਲ, ਮੁਕੰਮਲ ਤੇ ਅਸਲ ਜੀਵਨ ਦੀ ਜੁਗਤ ਹੈ। ਸੰਤ ਪ੍ਰਸਾਦ ਬਸੈ ਮਨ ਮਾਹੀ। ਇਹ ਭਾਈ ਗੁਰੂ ਦੀ ਕਿਰਪਾ ਸਦਕਾ ਹੀ ਜਿਸ ਮਨੁੱਖ ਦੇ ਹਿਰਦੇ ਵਿੱਚ ਉਹ ਪ੍ਰਭੂ ਪਰਮਾਤਮਾ ਦੀ ਯਾਦ ਵਸ ਜਾਂਦੀ ਹੈ, ਉਹਦੇ ਤੇ ਕੀ ਰਹਿਮਤ ਹੁੰਦੀ ਹੈ? ਜਨਮ ਜਨਮ ਕੇ ਕਿਲਬਿਖ ਜਾਏ। ਉਹਨਾਂ ਦੇ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ, ਦੁੱਖ, ਕਲੇਸ਼ ਜਿਹੜੇ ਨਾ ਉਹ ਖਤਮ ਹੋ ਜਾਂਦੇ ਨੇ। ਤਾਂ ਫਿਰ ਆਓ ਅਰਦਾਸ ਕਰੀਏ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਹੇ ਗਰੀਬਾਂ ਤੇ ਦਇਆ ਕਰਨ ਵਾਲੇ ਮੇਰੇ ਮਾਲਕ, ਮੇਰੇ ਤੇ ਕਿਰਪਾ ਕਰ। ਨਾਨਕ ਮੰਗੈ ਸੰਤ ਰਵਾਲਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਹੇ ਪ੍ਰਭੂ, ਮੈਂ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦਾ, ਮੇਰੇ ਤੇ ਕਿਰਪਾ ਕਰ, ਸੱਚਮੁੱਚ ਕਿਤੇ ਮੇਰੇ ਜੀਵਨ ਦੀ ਯਾਤਰਾ ਸਫਲੀ ਹੋ ਜਾਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।